ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ 77176 ਤੇ 92249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ ਤੇ ਦੌਲਤ ਰਾਮ ਡੇਅਰੀ ਫਾਰਮ ਤੋਂ ਵੀਡੀਓ ਬਣ ਰਹੀ ਆ ਬਾਈ ਜੀ। ਵਪਾਰ ਦਾ ਬਾਈ ਜੀ ਹੁਣਾਂ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਹੁਣਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ ਤੇ ਰੂਟੀਨ 'ਚ ਹੀ ਬਾਈ ਜੀ ਹੁਣਾਂ ਦੀਆਂ ਵੀਡੀਓ ਪੈਂਦੀਆਂ ਰਹਿੰਦੀਆਂ ਬਾਈ ਜੀ। ਵੱਛੀਆਂ ਬਹੁਤ ਚੰਗੀਆਂ ਬਾਈ ਜੀ, ਜਰਸੀ ਪੰਜਾਬ ਵਾਲੀਆਂ, ਸੋਹਣੀਆਂ ਸੁਨੱਖੀਆਂ, ਬਦਾਮੀ ਕਲਰ ਦੀਆਂ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਣੀ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸਨ ਆਫ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਤੇ ਕਿੰਨੇ ਅੱਜ ਫਿਰ ਵੱਛੀਆਂ ਵੇਚਣ ਵਾਲੀਆਂ ਦੋ ਆਪਣੇ ਕੋਲੇ?
ਵੱਛੀਆਂ ਦੋ ਵੀਰੇ।
ਠੀਕ ਆ, ਕੀ ਡਿਟੇਲ ਆ ਬਾਈ ਜੀ ਇਹਨਾਂ ਦੀ?
ਇਹ ਵਾ ਖੀਰੀਆਂ ਹੀ ਆ ਵੀਰੇ ਦੰਦੋਂ।
ਹਾਂਜੀ।
ਆਹ ਤਾਂ ਹੈਗਾ 7-8 ਮਹੀਨੇ ਦਾ ਬੱਚਾ, 10 ਕੁ ਮਹੀਨੇ ਦਾ ਬੱਚਾ।
ਠੀਕ ਹੈ, ਬੱਚੇ ਬਹੁਤ ਚੰਗੇ ਹੋ ਹਨਾ?
ਖੀਰੇ ਬੱਚੇ ਜਮਾ।
ਠੀਕ ਹੈ ਜੀ। ਤੇ ਪਤਾ?
ਜਮਾ ਚਾਰ ਆ ਜਮਾ, ਕੋਈ ਫੋੜ ਚਾਂਗ ਨਹੀਂ ਥਣਾਂ ਦੀ।
ਠੀਕ ਹੈ। ਹਾਂ। ਸੀਮਨ ਸੁਮਨ ਬਾਰੇ?
ਸੀਮਨ ਆਹ ਦੱਸਿਆ ਵੀਰੇ ਬੰਦੇ ਨੇ 50 062 ਦੀ, ਉਹਦਾ ਵੀਰੇ ਆਪਾਂ ਨੂੰ ਕੋਈ ਪਤਾ ਨਹੀਂਗਾ।
ਠੀਕ ਹੈ, ਐਵੇਂ ਤਾਂ ਫਿਰ ਕਹਿਣੇ ਵੀ ਮਾੜੀ ਗੱਲ ਆ। ਲਓ ਬਾਈ ਜੀ, ਕੁਆਲਿਟੀ ਬਹੁਤ ਆ, 50 062 ਦੀ ਬਾਈ ਜੀ ਦੱਸਿਆ, ਵੱਛੀ ਬਹੁਤ ਚੰਗੀ ਆ ਬਾਈ।
ਕੁਆਲਿਟੀ ਕੂਲਿਟੀ ਬਹੁਤ। ਬਹੁਤ ਕੁਆਲਿਟੀ ਵਾਲੀ।
ਕੁਆਲਿਟੀ ਬਹੁਤ ਚੰਗੀ ਆ। ਤੇ ਥਣ ਵੀ ਬਾਈ ਜੀ ਚਾਰ ਹੀ ਆ, ਨੇੜ ਤੋਂ ਥਣ ਥੁਣ ਚੈੱਕ ਕਰ ਲਓ, ਕੱਲਾ ਕੱਲਾ ਥਣ ਆ, ਪੂਰੇ ਗੈਪ 'ਚ ਲੱਗੇ ਆ। ਸੋਹਣਾ ਥਣ ਆ ਬਾਈ ਜੀ, ਮੋਟਾ ਫਲੀਆਂ ਵਰਗਾ ਥਣ ਆ। ਤੇ ਤੋਰ ਚਾਲ ਬਾਈ ਜੀ ਇਹਦੀ ਤੁਹਾਨੂੰ ਚੈੱਕ ਕਰਾ ਦਿੰਦੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਸੋਹਣੀ ਸੁਨੱਖੀ ਵੱਛੀ ਆ ਬਾਈ ਜੀ, ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਲੈ ਚੱਲੋ ਬਾਈ ਜੀ। ਲਓ ਜੀ, ਤੋਰ ਚਾਲ ਬਹੁਤ ਚੰਗੀ, ਫੇਸ ਫੂਸ ਬੜਾ ਪਿਆਰਾ ਬਾਈ ਜੀ। ਲਓ ਜੀ, ਫੇਸ ਵੇਖੋ ਬਾਈ ਜੀ, ਨੇੜ ਤੋਂ ਚੈੱਕ ਕਰੋ। ਇੱਕ ਨੰਬਰ ਵੱਛੀ ਆ ਬਾਈ ਜੀ, ਜੇ ਕੋਈ ਵੀਰ ਸਾਂਭ ਸੰਭਾਲ ਕਰ ਲੂਗਾ, ਜਿਹੜੇ ਦਿਨ ਤਿਆਰ ਹੋ ਗਈ ਕਰਮਾਂ ਵਾਲੀ, ਗੱਲਾਂ ਕਰਾ ਦੂਗੀ ਬਾਈ। ਜਾਨਵਰ ਬਾਈ ਜੀ ਇੱਕ ਨੰਬਰ ਆ। ਲੈ ਚਲੋ ਜੀ। ਤੇ ਬਾਈ ਜੀ, ਕਿੰਨੇ ਦੇਵਾਂਗੇ ਆਪਾਂ ਫਿਰ ਜਾਇਜ਼?
ਇਹ 30,000 ਦੀ ਵੱਛੀ ਦੇਵਾਂਗੇ ਬਾਈ ਕੱਲੀ।
30,000 ਦੀ। ਕੋਈ ਮਾਣ ਤਾਣ ਤਾਂ ਹੋਊ?
ਮਾਣ ਤਾਣ ਕਰ ਦਿਆਂਗੇ ਵੀਰੇ।
ਠੀਕ ਹੈ ਜੀ। ਲਓ ਬਾਈ ਜੀ, ਵੱਛੀ ਬਹੁਤ ਚੰਗੀ ਆ। ਤੇ ਦੂਜਾ ਨੰਬਰ ਬਾਈ ਜੀ?
ਇਹ ਵੀ ਵੀਰੇ 8-9 ਮਹੀਨੇ ਦਾ ਬੱਚਾ ਇਹ।
ਹਾਂਜੀ।
ਇਹ ਦੇ ਦਾਂਗੇ 15,000 ਦੀ ਵੱਛੀ।
ਠੀਕ, ਕਲਰ ਬਹੁਤ ਚੰਗਾ ਦਾ ਹਨਾ, ਪੱਕੇ ਕਲਰ ਦੀ ਆ।
ਬਹੁਤ ਚੰਗੀ ਆ।
ਹਾਂਜੀ, ਵੱਛੀ ਚੰਗੀ ਆ। ਲੇਵੇ ਦੀ ਵਾਲ ਢਿੱਲ ਵੇਖੋ ਬਾਈ ਜੀ, ਚਾਰ ਹੀ ਥਣ ਆ, ਕੱਲਾ ਕੱਲਾ ਥਣ।
ਕੱਲਾ ਕੱਲਾ ਥਣ ਆ।
ਹਾਂਜੀ, ਕੋਈ ਫੋੜ ਨਹੀਂ, ਛਾਂਗ ਨਹੀਂ ਵੀਰੇ।
ਵੱਛੀਆਂ ਵਿਕਣ ਵਾਲੀਆਂ।
ਹਾਂਜੀ ਬਾਈ ਜੀ, ਬਾਕੀ ਸੰਭਾਲ ਦੇ ਸਿਰ ਤੇ ਆ ਜੀ।
ਸੰਭਾਲ ਦੇ ਸਿਰ ਤੇ ਜਿਹੜੀ ਗੱਲ।
ਹਾਂਜੀ, ਜਿਹੜੀ ਜਾਤ ਕੁਆਲਿਟੀ ਹੁੰਦੀ, ਸਾਂਭ ਸੰਭਾਲ ਨਾਲ ਹੀ ਬਣਾਉਂਦਾ ਅਗਲਾ ਬਾਈ, ਕੱਲੀ ਬਰੀਡ ਵੀ।
ਕੁਆਲਿਟੀ ਵੱਲੋਂ ਕੋਈ ਕੰਪਰੋਮਾਈਜ਼ ਨਹੀਂ, ਵੱਛੀ ਦੀ ਕੁਆਲਿਟੀ ਬਹੁਤ ਆ।
ਹਾਂਜੀ, ਜੇ ਕਿਸੇ ਵੀਰ ਨੇ ਬੰਨੀ ਘੁੰਡੀਆਂ ਤੇ ਰੱਖੀਆਂ ਤਾਂ ਉੱਥੇ ਜਾਤ ਕੁਆਲਿਟੀ ਵੀ ਕੀ ਕਰੂਗੀ। ਤੇ ਜਿਹੜੇ ਬਾਈ ਸਾਂਭ ਸੰਭਾਲ ਵਾਲੇ ਵੀਰ ਆ, ਸ਼ੌਂਕੀ ਵੀਰ ਆ, ਉਹਦਾ ਦੇਸੀਆਂ ਗਾਂਆਂ ਨੂੰ HF ਦੇ ਬਰਾਬਰ ਵੇਚ ਦਿੰਦੇ ਆ ਬਾਈ ਸਾਂਭ ਸੰਭਾਲ ਕਰਕੇ। ਲੈ ਚੱਲੋ ਜੀ।
ਲਓ ਬਾਈ ਜੀ, ਜਵਾਨੀ ਜਵਾਨੀ ਹੁੰਦੀ ਹੈ, ਸੋਹਣੀ ਸੁਨੱਖੀ ਹੈ ਬਾਈ ਜੀ। ਫੇਸ ਫੂਸ ਬਹੁਤ ਪਿਆਰਾ ਇਹਦਾ ਬਾਈ ਜੀ, ਬਦਾਮੀ ਕਲਰ ਦੀ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਨਾਲ ਸੰਪਰਕ ਜ਼ਰੂਰ ਕਰਿਓ। ਇਹ 15,000 ਦੀ ਜੀ?
ਇਹ 15,000 ਦੀ ਦੇ ਦਾਂਗੇ ਬਸ।
ਲਓ ਬਾਈ ਜੀ, ਮੁੱਲ ਬਿਲਕੁਲ ਜਾਇਜ਼ ਆ। ਤੇ ਮੋਬਾਈਲ ਨੰਬਰ ਆਪਣਾ ਬਾਈ ਜੀ?
ਮੋਬਾਈਲ ਨੰਬਰ 8847601402।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਬਾਈ ਜੀ ਵੀਡੀਓ ਵਧੀਆ ਲੱਗਿਆ ਕਿ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ, ਵੀਡੀਓ ਅੱਗੇ ਵਾਸਤੇ ਤੁਹਾਡੇ ਤੱਕ ਪਹੁੰਚ ਸਕੇ।
ਅੱਜ ਪਾਇਆ ਕੱਲ ਦੀ।